ਸੋ ਮਤਲਬ ਜਿਹੜਾ ਅੱਜ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨੀ ਆ, ਤੁਹਾਡਾ ਵੀਡੀਓ ਦੇਖ ਕੇ ਹੀ ਮਨ ਖੁਸ਼ ਹੋਣਾ ਤੇ ਮੇਰਾ ਵੀਡੀਓ ਬਣਾਉਣ ਲੱਗੇ ਵੀ ਮਨ ਖੁਸ਼ ਹੋਣਾ ਗਾ। ਇਸ ਫਾਰਮ ਤੋਂ ਤਕਰੀਬਨ ਪਿਛਲੇ ਸਾਲ ਦੀਵਾਲੀ ਦੇ ਲਗਭਗ ਜਿਹੜੀ ਲਾਸਟ ਵੀਡੀਓ ਮੈਂ ਪਾਈ ਸੀਗੀ, ਤੇ ਅੱਜ ਉਸ ਫਾਰਮ ਤੋਂ ਦੁਬਾਰਾ ਆਪਾਂ ਤੁਹਾਨੂੰ ਵੀਡੀਓ ਸਾਂਝੀ ਕਰ ਰਹੇ ਹਾਂ। ਟੋਟਲ ਤੁਹਾਨੂੰ ਪੰਜ ਨਗ ਦਿਖਾਵਾਂਗੇ, ਪੰਜਾਂ ਵਿੱਚੋਂ ਦੋ ਜਰਸੀ ਵਹਿੜਾਂ ਗੱਭਣ ਚੈੱਕ ਪਾਸ ਨੇ, ਪੂਰੇ ਫੁੱਲ ਰਿਕਾਰਡ ਦੀਆਂ, ਤੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ ਹੋਇਆ ਉਹਨਾਂ ਵਾਸਤੇ ਤਾਂ ਉਹ ਕਹਿ ਸਕਦੇ, ਠੀਕ ਆ। ਇੱਕ ਤੁਹਾਨੂੰ ਇਧਰ ਤੋਕੜ ਗੱਭਣ ਵਹਿੜ, ਇਹ ਵੀ ਚੈੱਕ ਪਾਸ ਆ ਗਈ, ਤੇ ਅੰਦਰਲੀ ਸਾਈਡ ਦੋ ਵੱਛੀਆਂ ਤਿੰਨ ਤਿੰਨ ਮਹੀਨੇ ਦੇ ਗੱਭਣਾਂ ਐਚ ਐਫ ਨਸਲ ਦੀਆਂ, ਚੰਗੇ ਸੀਮਨ ਤੋਂ ਗੱਭਣ ਨੇ। ਤੇ ਬਾਕੀ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫੇਰ ਮਾਲਕ ਨਾਲ ਤੁਸੀਂ ਕਰਨਾ ਸੰਪਰਕ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ ਜੀ? ਵਧੀਆ,
ਬਹੁਤ ਕਿਰਪਾ ਮਹਾਰਾਜ ਦੀ ਜੀ, ਪਰ ਥੋੜ੍ਹੀ ਜਿਹੀ ਅਣਹੋਣੀ ਹੋ ਗਈ ਉਧਰ ਪਾਣੀ 'ਚ, ਬਹੁਤ ਆਪਣੇ ਕਿਸਾਨ ਵੀਰ ਰੁੜ ਗਏ।
ਹਾਂ, ਬਹੁਤ ਨੁਕਸਾਨ ਹੋਇਆ ਨਾ।
ਕੁਛ ਹੁਣ ਥੋੜ੍ਹਾ ਜਿਹਾ ਝੋਨੇ ਨੂੰ ਜਿਹੜੇ ਲੋਕਾਂ ਨੇ ਨਕਲੀ ਬੀਜ ਦੇਤਾ ਵਿਚਾਰੇ ਜ਼ਿਮੀਂਦਾਰ ਭਾਈਆਂ ਨੂੰ, ਉਹ 'ਚ ਬੌਣਾ ਬੂਟਾ ਰਹਿ ਗਿਆ।
ਹਾਂਜੀ ਜੀ,
ਚਲੋ ਪਹਿਲਾਂ ਮੈਂ ਤਾਂ ਇਹੀ ਕਹਿਣਾ ਵੀ ਸਰਕਾਰਾਂ ਨੂੰ ਉਹਨਾਂ ਦੇ ਖਿਲਾਫ ਕੋਈ ਨਾ ਕੋਈ ਕਰਨਾ ਚਾਹੀਦਾ ਤੇ ਜ਼ਿਮੀਂਦਾਰਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ, ਬਾਕੀ ਕੰਮ ਐਕਣੇ ਚੱਲੀ ਜਾਣੇ ਨੇ।
ਦੇਣਾ ਚਾਹੀਦਾ ਨਾ। ਤੇ ਚਲੋ, ਤੇ ਵੈਸੇ ਖਾਸੇ ਲੰਬੇ ਸਮੇਂ ਬਾਅਦ ਸਭ ਬਣਨ ਦੁਬਾਰਾ ਆਪਣਾ ਨਾ ਅੱਜ ਵੀਡੀਓ ਬਣਾਉਣ ਦਾ।
ਹਾਂ ਜੀ, ਉਹ ਇੱਕ ਤਾਂ ਮੈਨੂੰ ਡਿਸਕ ਪ੍ਰੋਬਲਮ ਹੋ ਗਈ ਸੀ, ਫਿਰਨਾ ਤੁਰਨਾ ਆਪ ਫਿਰੇ ਬਗੈਰ ਫਾਰਮਾਂ 'ਚ ਮਾਲ ਨਹੀਂ ਮਿਲਦਾ।
ਹਾਂਜੀ ਬਿਲਕੁਲ ਜੀ। ਤੇ ਆਪਾਂ ਐਡਰੈਸ ਬੋਲ ਦਈਏ ਵੱਡੇ ਵੀਰ।
ਆਪਣਾ ਪਿੰਡ ਜੱਲਾ ਜੀ, ਨੇੜੇ ਭਾਦਸੋਂ, ਸਰਹੰਦ, ਪਟਿਆਲਾ, ਖੰਨਾ, ਇਹ ਮਤਲਬ ਸੈਂਟਰ ਜਿਹੇ 'ਚ ਪੈ ਜਾਂਦਾ ਆਪਣਾ ਪਿੰਡ।
ਹਾਂਜੀ ਹਾਂਜੀ ਜੀ, ਵੱਡੇ ਸ਼ਹਿਰਾਂ ਦੇ ਵਿਚਕਾਰ ਪਿੰਡ ਆ ਗਿਆ ਜੱਲਾ ਪਿੰਡ।
ਹਾਂ, ਪਟਿਆਲੇ ਤੋਂ ਚਾਲੀ ਕੁ ਕਿਲੋਮੀਟਰ ਆ ਜੀ, ਸਰਹੰਦ ਤੋਂ ਛੇ ਆ, ਭਾਦਸੋਂ ਤੋਂ ਗਿਆਰਾਂ, ਨਾਭੇ ਤੋਂ ਵੀ ਪੈਂਤੀ ਕੁ ਆ।
ਠੀਕ ਹੈ ਹਾਂਜੀ, ਠੀਕ ਹੈ ਜੀ। ਤੇ ਸੰਪਰਕ ਨੰਬਰ ਆਪਣਾ?
ਤਰਾਸੀ ਛੇ ਸੌ ਛੇ ਪਚਵੰਜਾ ਪੰਜ ਸੌ ਚੌਂਤੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਹੁਣ ਆਪਾਂ ਟੋਟਲ ਪੰਜ ਨਗ ਵੇਚਣੇ ਆ।
ਪੰਜ ਨਗ ਨੇ ਜੀ, ਘਰ ਦੀਆਂ ਵੱਛੀਆਂ ਨੇ। ਕੰਮ ਜਿੰਨਾ ਚਿਰ ਕਰਿਆ ਬਰੀਡ ਤੇ ਕਰਿਆ, ਕਰਨਾ ਵੀ ਬਰੀਡ ਤੇ ਆ, ਨਾ ਕੋਈ ਕਿਸੇ ਨੂੰ ਬਕਵਾਸ ਕਰਕੇ ਚੀਜ਼ ਦੇਣੀ ਆ, ਨਾ ਲੋੜ ਆ।
ਹਾਂਜੀ ਬਿਲਕੁਲ ਜੀ।
ਬਹੁਤ ਵਧੀਆ ਆਪਣਾ ਕਾਰੋਬਾਰ ਵਧੀਆ ਹੈ ਤਾਂ ਬਸ ਆਪਣਾ ਨਿਆਣਿਆਂ ਦੀ ਪੜ੍ਹਾਈ ਇੱਧਰੋਂ ਦੁੱਧ ਚੋਂ ਕਰੀ ਜਾਂਦੇ ਆ, ਉੱਧਰ ਆਪਣਾ ਮਾੜਾ ਮੋਟਾ ਸ਼ੌਂਕ ਵਾਲਾ ਬਸ ਐ ਵੀ ਵਿਹਲੇ ਨਹੀਂ ਯਾਰ ਰਹਿ ਹੁੰਦਾ, ਵਿਹਲੇ ਰਹਾਂਗੇ ਕਿਸੇ ਦੀਆਂ ਚੁਗਲੀਆਂ ਕਰਾਂਗੇ।
ਹਾਂਜੀ, ਇਹ ਤਾਂ ਸ਼ੌਂਕ ਵਾਲਾ ਕੰਮ ਹੈ, ਸ਼ੌਂਕ ਆ ਜੀ। ਬਿਲਕੁਲ ਬਿਲਕੁਲ। ਹਾਂ, ਇਹ ਹੁਣ ਮਾਲ ਆਪਣੇ ਫਾਰਮ ਤੇ ਹੀ ਤਾਂ।
ਇਹ ਵੱਛੀ ਇਹਨਾਂ ਦੇ ਨਾਲ ਦੀ ਉੱਧਰ ਖੜੀ ਆ ਇੱਕ ਜਰਸੀਆਂ, ਇਹਨਾਂ ਦੀਆਂ ਮਾਵਾਂ ਵੀ ਆਪਣੇ ਕੋਲ ਦੀਆਂ, ਇਹਨਾਂ ਦੀਆਂ ਮਾਵਾਂ ਪਲੂਣਾ ਕੋਲ ਚੌਵੀ ਚੌਵੀ ਲੀਟਰ ਦੁੱਧ ਤਾ ਦੋ ਦੰਦ ਕੋਲ।
ਹਾਂਜੀ ਜੀ, ਜਿਵੇਂ ਆਹ ਵੱਛੀ ਹੈਗੀ ਪਹਿਲੇ ਨੰਬਰ ਤਾਂ ਇਹੀ ਦਿਖਾ ਦਈਏ ਨਾ। ਇਹ ਹੁਣ ਕਿੰਨੇ ਟਾਈਮ ਦੀ ਗੱਭਣ ਹੈ?
ਇਹ ਬਾਈ ਛੇ ਕੁ ਮਾਰਚ ਦੇ ਆਪਣੇ ਆਸ-ਪਾਸ ਲੱਗੀ ਤੀ, ਏ ਬੀ ਐਸ ਦੇ ਮਸਟਾਂਗ ਸੀਮਨ ਆ, ਉਹ ਤੋਂ ਗੱਭਣ, ਉਹ ਤੋਂ ਗੱਭਣ।
ਹਾਂਜੀ, ਜਿਹੜੇ ਤੋਂ ਗੱਭਣ ਹੈ।
ਤੇ ਇਹਦੀ ਮਾਂ ਦਾ ਰਿਕਾਰਡ ਪਲੂਣ ਦੋ ਦੰਦ ਦਾ ਚੌਵੀ ਕਿੱਲੋ ਆ।
ਹਾਂਜੀ
ਇਹਦੀ ਮਾਂ ਆਪਾਂ ਨੇ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਕਰਕੇ ਉੱਨੀ ਕਿੱਲੋ ਦੁੱਧ ਤਲਾ ਕੇ ਵੇਚੀ ਤੀ।
ਹਾਂਜੀ, ਵੇਚੀ ਸੀਗੀ।
ਹਾਂਜੀ, ਇਹ ਇੱਕੀ ਜ਼ੀਰੋ ਪੈਂਤੀ ਦੀ ਆ।
ਤੇ ਆਪ ਇਹ ਕਿਹੜੇ ਸੀਮੈਂਟ ਦੀ ਹੈਗੀ ਜੀ? ਇੱਕੀ ਜ਼ੀਰੋ ਪੈਂਤੀ ਦੀ ਆਪ ਆ ਗਈ, ਤੇ ਤਕਰੀਬਨ ਸਾਢੇ ਛੇ ਮਹੀਨੇ ਦੀ ਜਿਹੜੀ ਗੱਭਣ ਆ ਗਈ।
ਹਾਂਜੀ, ਤਕਰੀਬਨ ਸਾਢੇ ਕੁ ਛੇ ਹੀ ਮੰਨੋ, ਤਰੀਕ ਦੇ ਦਾਂਗੇ ਪੱਕੀ ਆਪਾਂ।
ਹੂੰ, ਠੀਕ ਆ ਠੀਕ ਆ ਜੀ।
ਹਾਂ, ਮੂੰਹੋਂ ਦੋ ਦੰਦ ਆ।
ਤੇ ਮਸਟੈਂਗ ਸੀਮਨ ਤੋਂ, ਅੱਛਾ ਮੂੰਹੋਂ ਦੋ ਆਂਦਾ।
ਹਾਂ,
ਬਰੀਡ ਵਾਕਈ ਦੱਸਦੇ ਵੀ ਆ ਜਰਸੀ ਹੈਗੀ ਆ ਮੈਂ ਨਾ ਜੀ।
ਦੇਖੋ ਜੀ, ਇਹ ਤਾਂ ਹੁਣ ਅਕਾਲ, ਇਹ ਤਾਂ ਨਾ ਪਤਾ ਕੀ ਹੋ ਗਿਆ, ਥੋੜੀ ਗਰਮੀ ਲੰਘੀ ਆ, ਉਹਦੇ ਕਰਕੇ ਥੋੜੀਆਂ ਮੈਂ ਕਹਿੰਦਾ ਲੰਘਣ ਤੋਂ ਮਹੀਨਾ ਕੁ ਦੇਖਿਓ ਵੱਛੀਆਂ ਫਿਰ।
ਹਾਂਜੀ, ਤੇ ਆਪਾਂ ਇਹਨੂੰ ਫਿਰ ਰਸਾ ਹੋ ਕੇ ਤੋਰੀ ਦੀ ਫਿਰ ਨਾਲ ਦੀ ਨਾਲ ਆਪਾਂ ਦਿਖਾ ਦਈਏ।
ਹਾਂ, ਤੁਰਪੂ ਇਹਦਾ ਖੁੱਲੀਆਂ ਫਿਰਨੀਆਂ ਤੇ ਥੋੜੀਆਂ ਹਲਕਤ ਜੀ ਕਰਦੀਆਂ ਨੇ।
ਹਾਂ, ਖੁੱਲੀ ਛੱਡ ਦੋ ਬਸ, ਇਹਦਾ ਕੰਮ ਇਹਦਾ ਕੰਮ ਨਿਬੜ ਗਿਆ ਆਪਣਾ, ਮੰਨ ਕੇ ਚੱਲੋ।
ਹਾਂ, ਕਦੇ ਬੰਨੀਆਂ ਬੁੰਨੀਆਂ ਤਾਂ ਹੈ ਹੀ ਨਹੀਂ ਵਿਚਾਰੀਆਂ, ਉਹ ਤਾਂ ਇੰਨੀਆਂ ਸ਼ਰੀਫ ਨੇ, ਜਿੱਧਰ ਨੂੰ ਮਰਜ਼ੀ ਲੈ ਜਾਓ ਇਹਨਾਂ ਨੂੰ ਤਾਂ ਵਿਚਾਰੀਆਂ ਨੂੰ।
ਹਾਂਜੀ, ਤੇ ਥਾਣਾ ਦਾ ਗੈਪ ਸਾਈਜ਼ ਬਹੁਤ ਸੋਹਣਾ ਕਰਮ ਵਾਲੀ ਦਾ। ਤੇ ਤੁਹਾਨੂੰ ਥਾਣ ਦਿਖਾ ਦੇਣਾ ਇੱਥੋਂ, ਇੱਥੋਂ ਥਾਣ ਦੇਖਿਓ ਵੱਛੀ ਦੇ।
ਮੈਂ ਕਹਿੰਦਾ ਨਾ
ਹੂੰ,
ਛੱਡ ਦੋ ਗੱਲ, ਜਿੱਦਣ ਵੱਛੀਆਂ ਨੇ ਨਾ ਕਮਾਲ ਕਰ ਦੇਣੇ, ਜਿੱਦਣ ਬਣਨਾ ਇਹ ਤਾਂ।
ਆਪਣੀ ਲੱਗੀ ਆ ਡਿਊਟੀ
ਅੱਛਾ ਜੀ,
ਉਧਰ ਹੜ੍ਹ ਸੇਵਾ 'ਚ।
ਹੜ੍ਹਾਂ ਵਾਲੇ ਪਾਸੇ।
ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਦੇ ਆ, ਆਪਣਾ ਫਰਜ਼ ਬਣਦਾ ਵੀ ਆਪਾਂ ਉਹ 'ਚ ਹਿੱਸਾ ਪਾਈਏ।
ਹਾਂਜੀ ਜੀ, ਬਿਲਕੁਲ ਜੀ।
ਆਪਾਂ ਨੇ ਇੱਕ ਵਾਅਦਾ ਕੀਤਾ ਹੋਇਆ ਵੀ ਇੱਕ ਡੀਜ਼ਲ ਤੇ ਇੱਕ ਟਰੈਕਟਰ ਆਪਾਂ ਨੇ ਆਪਣੇ ਕੋਲੋਂ ਭੇਜਣਾ।
ਹਾਂਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ ਨਾ, ਤੁਸੀਂ ਚੰਗਾ ਕੰਮ ਸੋਚਿਆ ਨਾ।
ਹਾਂ ਕਿਆ ਹਾਂ ਹਾਂ ਜੀ ਹਾਂ ਹਾਂ
ਹਾਂ, ਸਬੱਬ ਬਣਨਾ ਕਿਸੇ ਚੀਜ਼ ਦਾ, ਕਿਹੜਾ ਕਿਸੇ ਘਰੋਂ ਕਿੱਥੋਂ ਪੈਸਾ ਆਉਣਾਗਾ। ਤੇ ਆਪਾਂ ਛੱਡ ਕੇ ਮੈਂ ਰਸਤਾ ਛੱਡ ਤੋਰ ਲੰਬੀ ਨੂੰ ਹੈ ਨਾ ਜੀ।
ਆ ਜਾ ਪੁੱਤ ਓਏ।
ਤੇ ਇੱਥੋਂ ਹਾਈਟ ਲੈਂਥ ਵੱਛੀ ਦੀ ਬਰੀਡ ਵਾਕਈ ਬਾਕਮਾਲ। ਤੁਸੀਂ ਵੀਡੀਓ ਨਾਲ ਕੋਲੇ ਆ ਕੇ ਦੇਖੋਗੇ, ਤੁਹਾਡਾ ਵਾਕਈ ਮਨ ਖੁਸ਼ ਹੋਣਾ ਯਾਰ ਵੀ ਚੰਗੇ ਪਸ਼ੂ ਬਾਈ ਦੇ ਨਾ ਬੈਸ।
ਥੋੜੀ ਗਰਮੀ ਲੰਘ ਕੇ ਹਟੀ ਆ, ਉਹਦੇ ਕਰਕੇ ਥੋੜਾ ਲਿੱਸਾਪਣ ਹੋ ਗਿਆ, ਨਹੀਂ ਤਾਂ ਬੱਚੀਆਂ ਗੋਲੇ ਤੀਆਂ ਇਹ ਬਿਲਕੁਲ।
ਹਾਂ ਥੋੜਾ, ਹਾਂ ਨਹੀਂ ਤਾਂ ਮੰਨ ਵੀ ਬਿਲਕੁਲ ਬਿਲਕੁਲ ਜੀ। ਅੱਜ ਤੱਕ ਜਿੰਨੀਆਂ ਵੀ ਬਾਈ ਦੇ ਘਰੋਂ ਪਿਛਲੇ ਸਾਲ ਵੀਡੀਓ ਪਾਈਆਂ, ਲਗਭਗ ਪੰਦਰਾਂ ਵੀਹ ਵੀਡੀਓ ਇਸ ਫਾਰਮ 'ਚ ਪਹਿਲਾਂ ਪਾਈਆਂ ਹੋਣੀਆਂ ਆਪਣੀਆਂ, ਤੇ ਬਾਕੀ ਸਾਰਾ ਮਾਲ ਹੀ ਬਾਈ ਕੋਲੇ ਐਚ ਐਫ ਗਾਵਾਂ ਦੇ ਵਿੱਚ। ਮਤਲਬ ਬਾਈ ਉਦੋਂ ਆਪਾਂ ਪੰਜਾਹ ਪੰਜਾਹ ਲੀਟਰ ਤੱਕ ਹੀ ਵੇਚੇ ਸੀ ਨਾ ਕੰਮ।
ਹਾਂ ਪੈਂਹਠ ਲੀਟਰ ਤਲਾ ਕੇ ਵਿੱਚ ਦਿੱਕਤ ਤਾਂ।
ਜਿਹੜੀ ਆਪਾਂ ਉਹ ਲਾਸਟ ਤੋਂ ਇੱਕ ਪਹਿਲਾਂ ਵੀਡੀਓ ਪਾਈ ਸੀ ਲਾਸਟ ਤੋਂ, ਉਹ ਤਾਂ ਤਿੰਨ ਗਾਵਾਂ ਖੜੇ।
ਹਾਂ ਉਹ ਪੈਂਹਠ ਲੀਟਰ ਜਿਹੜੀ ਤੁਸੀਂ ਕਹਿੰਦੇ ਚਾਲੀ ਦੂੰ, ਮੈਂ ਜੇ ਚਾਲੀ ਦਿੱਤਾ ਤਾਂ ਕੀ ਦਿੱਤਾ।
ਹਾਂ ਮੈਂ ਸੁਣਿਆ ਮੈਂ ਚਾਲੀ ਕੁ ਲੀਟਰ ਹੋਊਗਾ।
ਹਾਂ ਉਹਦੀ ਪੈਂਹਠ ਲੀਟਰ ਤਲਾ ਕੇ ਵੇਚਤੀ ਤੀ ਉਹ।
ਬਿਲਕੁਲ ਬਿਲਕੁਲ। ਤੇ ਇਹ ਆਪਾਂ ਬਾਈ ਹੁਣ ਆਪਾਂ ਕੀ ਰੇਟ 'ਚ ਵੱਛੀ ਦੇ ਦਾਂਗੇ ਆਪਾਂ ਇਹ?
ਵੀਰੇ ਆਪਾਂ ਦੇਣਾ ਜੋੜਾ ਹੀ ਆ, ਕੱਲੀ ਕੱਲੀ ਆਪਾਂ ਨੇ ਵੇਚਣੀ ਨਹੀਂ ਇਹ, ਕਿਉਂਕਿ ਕੱਲੀ ਦੀ ਇਹਦੀ ਕੀਮਤ ਜ਼ਿਆਦੇ ਆ, ਉਹਦੀ ਥੋੜੀ ਜਿਹੀ ਘੱਟ ਆ।
ਅੱਛਾ ਜੀ, ਅੱਛਾ ਜੀ, ਅੱਛਾ ਤਾਂ ਕਰਕੇ ਇਹ ਖੱਬਾ ਜਦ।
ਅਗਲਾ ਪਤਾ ਕੀ ਕਹੂਗਾ, ਯਾਰ ਇਹਦਾ ਐਡਾ ਮੁੱਲ ਕਰਤਾ।
ਠੀਕ ਹੈ ਜੀ,
ਇਹ ਮੈਨੂੰ ਪਤਾ ਕੀ ਆ, ਅਰ ਜਿਹੜੇ ਆਸ਼ਿਕ ਨੇ ਉਹਨਾਂ ਨੂੰ ਵੀ ਪਤਾ, ਨਿਆਣਾ ਕੋਈ ਨਹੀਂ ਉਰੇ।
ਉਹਨੂੰ ਸਾਰਾ ਪਤਾ ਹੀ ਉਹਨੂੰ, ਇਹ 'ਚ ਆਸ਼ਕੀ ਦਾ ਮੁੱਲ, ਆਸ਼ਕੀ ਦਾ ਕੋਈ ਮੁੱਲ ਨਹੀਂ ਹੈਗਾ ਇਹ 'ਚ ਵੀ, ਹਨਾ।
ਹਾਂ
ਫਿਰ ਆਪਾਂ ਐਂ ਕਹਦੋ ਵੱਛੀ ਦਿਖਾ ਕੇ ਨਾਲ ਫਿਰ ਜੋੜਿਆ ਮੁੱਲ ਕਰ ਦਿੰਦੇ ਆਪਾਂ ਨਾਲ ਫਿਰ।
ਹਾਂ ਫਿਰ ਜੋੜੇ ਦਾ ਇਕੱਠਾ ਹੀ ਕਰ ਦਾਂਗੇ ਆਪਾਂ, ਜੇ ਕੋਈ ਕੱਲੀ ਮੰਗੂਗਾ ਫੋਨ ਤੇ ਕਰ ਲਾਂਗੇ ਆਪਾਂ।
ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਫਿਰ ਉਹ ਜਿਹਾ ਕਰ ਲਾਂਗੇ।
ਹਾਂ
ਫਿਲਹਾਲ ਜਿਹੜਾ ਰੇਟ ਹੈਗਾ ਤੁਹਾਨੂੰ ਦੋਨਾਂ ਵੱਛੀਆਂ ਦਾ ਜੋੜੇ ਦਾ ਕਰਵਾ ਦਾਂਗੇ ਵੀਡੀਓ ਦੇ ਵਿੱਚ।
ਅੱਛਾ ਗੱਬਣ ਵੀ ਇੱਕੋ ਦਿੰਦੀਆਂ ਨੇ, ਇੱਕੋ ਸੀਮਨ ਤੋਂ ਨੇ, ਕੁਦਰਤ ਦੀ ਕਿਰਪਾ ਐਸੀ ਹੋਈ ਇੱਕ।
ਹਾਂਜੀ ਹਾਂਜੀ, ਜ਼ਿਆਦਾ ਨਹੀਂ ਭਾਈ ਦੀ।
ਨਾ ਨਾ ਬਹੁਤ ਸ਼ਰੀਫ ਆ ਇਹ, ਜਿੱਗਦੀ ਆ।
ਅੱਛਾ, ਇਹ ਕਿਹੜੇ ਸੀਮਨ ਦੀ ਆਪ? ਇਹ ਆਪ ਜੱਗ ਦੇ ਗਈ ਗੱਭਣ ਸਮਸਟੈਂਗ ਤੇ।
ਹਾਂ ਇਹ ਉਹ ਉਸ ਮਸਟਾਂਗ ਤੋਂ ਹੀ ਆ, ਮਸਟਾਂਗ ਤੋਂ ਹੀ ਆ।
ਛੱਡ ਦੋ ਕੋਈ, ਛੱਡ ਦੋ, ਛੱਡ ਦੋ ਬਾਈ, ਕੋਈ ਗੱਲ ਨਹੀਂ, ਮੈਂ ਹੀ ਦਿਖਾ ਦੇਣਾ।
ਇਹਦਾ ਲੇਵਾ ਉਹਦੇ ਨਾਲੋਂ ਵੀ ਜ਼ਿਆਦਾ ਬਣੂ, ਜੇ ਲੇਵੇ ਵਾਲੇ ਪਾਸੇ ਦੇਖੋ ਹੁਣ ਇਹ ਕਿੱਡਾ ਕਰ ਗਈ।
ਹੂੰ ਹਾਂ, ਬਰੀਡ ਇਹ ਵੱਛੀ ਬਹੁਤ ਸੋਹਣੀ ਆ, ਕੰਨ ਦੇਖ ਸਕਦੇ ਬੋਦੀ ਬਾਦੀ, ਮਤਲਬ ਜਿਵੇਂ ਜਮਾਂ ਹੀ ਸਕੀਆਂ ਭੈਣਾਂ ਲੱਗਦੀਆਂ। ਜਾਂ ਇੱਥੋਂ ਤੁਹਾਨੂੰ ਖੜਾ ਬਰਾਬਰ ਦਿਖਾ ਦੇਣਾ ਨਾ। ਲੈ ਮਾੜਾ ਮੂਹਰੇ ਹੋ ਜਾ ਬਾਈ, ਵੱਛੀ ਦੀ ਮੈਂ ਥਣ ਦਿਖਾ ਦੇਣਾ ਇਹਨਾਂ। ਇਹ ਇੱਥੋਂ ਦੇਖੋ ਜੀ ਬੈਕ ਸਾਈਡ ਤੇ,
ਇਹਦੀ ਬੇਲ ਲੰਬੀ ਆ ਉਹਦੇ ਨਾਲੋਂ।
ਬਸ ਉਹੀ ਹੈ, ਜੇ ਮਾੜਾ ਹਾਈਟ ਦਾ ਫਰਕ ਆ ਫਿਰ ਬੇਲ ਦਾ ਫਰਕ।
ਹਾਂ ਉਹੀ ਬੇਲ ਲੰਬੀ ਆ।
ਹਾਂ ਮੇਰੇ ਤੁਲਮੀ ਦੀ ਗੱਲ ਬਰਾਬਰ ਜੀ ਪੈ ਗਈ ਆਪਾਂ ਨੂੰ ਕਹਦੀ ਹੈ ਨਾ।
ਉਹ ਮਨਜਿੰਦਰ ਆਪ ਲਾਂਗੀ ਫੜੀ ਉਹਨੂੰ, ਭਾਵੇਂ ਪਿਓਰ ਚ ਕਹਿ ਦੀ ਉਹਦਾ ਕੋਈ ਫਾਇਦਾ ਨਹੀਂ ਗੱਪਾਂ ਮਾਰਨ ਦਾ, ਸਭ ਨੂੰ ਸਭ ਪਤਾ ਹੀ ਅਗਲਾ ਅਗਲਾ ਫਿਰ ਵੀਡੀਓ 'ਚ ਮਾੜਾ ਚੰਗਾ ਬੋਲਦਾ।
ਹਾਂਜੀ ਹਾਂਜੀ, ਇਹ ਬੈੜ ਆ ਗਈ ਆਪਣੇ ਕੋਲੇ। ਬਿਲਕੁਲ ਜਿੰਨਾ ਕੁ ਹੈ ਉਨੀ ਕੁ ਚੰਗੀ ਗੱਲ ਹੈ।
ਉਨੀ ਕੁ ਗੱਲ। ਇਹਦੀ ਅਡਰ ਦੀ ਕੁਆਲਿਟੀ ਐਸੀ ਹੁੰਦੀ ਹੈ, ਫਿਟਿੰਗ ਪੂਰੀ, ਨਾ ਕੋਈ ਟੁੱਟੂ ਅਡਰ ਨਾ ਬਾਸਦਾ।
ਠੀਕ ਹੈ ਜੀ।
ਇਹ ਗੱਭਣ ਹੋਣ ਥੋੜੀ ਲੇਟ ਹੋ ਗਈ, ਤਾਂ ਕਰਕੇ ਆਪਾਂ ਨੇ ਡਰਾਈ ਉਹ ਕਰਤੀ।
ਹਾਂਜੀ, ਇਹ ਹੁਣ ਕਿੰਨੇ ਟਾਈਮ ਦੀ ਗੱਭਣ ਹੈ?
ਇਹ ਪੰਜ ਮਹੀਨੇ ਦੀ ਗੱਭਣ ਆ, ਦੁੱਧੋਂ ਡਰਾਈ ਆ।
ਦੁੱਧ ਡਰਾਈ ਆ। ਤੇ ਦੁੱਧ ਸੱਜਾ ਦਾ ਕਿੰਨਾ ਕੁ ਪਾਇਆ ਲਗਭਗ ਜੀ?
ਇਹਨੇ ਬਾਈ ਚੌਵੀ ਲੀਟਰ ਪਾਇਆ, ਐਵੇਂ ਆਪਾਂ ਤੀਹ ਕਹਿ ਦਈਏ ਪੈਂਤੀ ਕਹਿ ਦਈਏ, ਉਹ ਗੱਲਾਂ ਦਾ ਫਾਇਦਾ ਨਹੀਂ ਕੜਾਹ ਕਰਨ ਦਾ।
ਕਿਹੜਾ ਉਹ ਕਿਹੜਾ ਤੋਲਣਾ ਕਿਸੇ ਨੇ।
ਹਾਂ ਯਾਨੀ ਪੱਚੀ ਕੁ ਲੀਟਰ ਆਰਾਮ ਦੇ ਨਾਲੇ ਤਲਾਊਗੀ ਖੁੱਲਾ ਡੁੱਲਾ ਜੇ,
ਠੀਕ ਹੈ ਜੀ, ਪੱਚੀ ਕਿਲੋ ਤੇ ਵਿਸ਼ਵਾਸ ਤੇ ਬੰਦਾ ਲੈ ਜੇ।
ਮੈਂ ਕਹਿੰਦਾ ਇਹ ਜ਼ਿੰਮੇਵਾਰੀ ਤੇ ਲੈ ਜਾਵੇ ਜੈਨ, ਮੈਂ ਕਹਿੰਦਾ ਨਿਚੋੜ ਕੇ ਲੈ ਕੇ ਜਾਵੇ ਅਗਲਾ।
ਠੀਕ, ਤੇ ਥਣ ਥੁਣ ਸਾਰਾ ਓਕੇ ਸਿੱਕੇ ਬੰਦੇ ਕੰਮ ਹੈ। ਠੀਕ ਹੈ ਠੀਕ ਹੈ ਜੀ। ਇੱਥੋਂ ਤੁਹਾਨੂੰ ਥੋੜ੍ਹੇ ਮੱਥਾਂ ਵੀ।
ਗਲਤ ਕੰਮ ਆਪਾਂ ਨੇ ਕਰਨੇ ਨਹੀਂ ਜ਼ਿੰਦਗੀ 'ਚ ਕਦੇ, ਕਾਹਦੇ ਲਈ ਕਰਨਾ।
ਬਿਲਕੁਲ ਬਿਲਕੁਲ ਜੀ। ਤੇ ਬਾਕੀ ਤੁਹਾਨੂੰ ਪਹਿਲਾਂ ਤੁਹਾਨੂੰ ਦੱਸਿਆ ਵੀ ਬਾਈ ਦੀਆਂ ਗੱਲਾਂ ਬਿਲਕੁਲ ਕੋਰੀਆਂ ਹੋਣਗੀਆਂ, ਤੁਹਾਨੂੰ ਵੀਡੀਓ ਦੇਖ ਕੇ ਮਨ ਖੁਸ਼ ਹੋਣਾ, ਪਸ਼ੂ ਖਰੀਦਣ ਵਾਲ ਨੂੰ ਮਨ ਖੁਸ਼ ਹੋਣਾ, ਤੇ ਮੈਨੂੰ ਆਪ ਨੂੰ ਵੀ ਮਤਲਬ ਵੀ ਇਸ ਫਾਰਮ ਤੇ ਆ ਕੇ ਫਖਰ ਮਹਿਸੂਸ ਹੁੰਦਾ ਵੀ ਆਪਾਂ ਜਿਹੜਾ ਚੰਗੇ ਬੰਦੇ ਦੀ ਚੰਗੇ ਫਾਰਮ 'ਚੋਂ ਜਿਹੜੀ ਵੀਡੀਓ ਤੁਹਾਡੇ ਵਾਸਤੇ ਕਵਰ ਕਰ ਰਹੇ ਨਾ।
ਜੇ ਹੁਣ ਆਪਾਂ ਇਹਨੂੰ ਤਾਜੀ ਨੂੰ ਲਈਏ, ਇਹਦਾ ਤਾਜੀ ਤੇ ਮੈਂ ਤੈਨੂੰ ਸਾਫ਼ ਹੀ ਦੱਸ ਦੇਣਾ ਪਚਾਨਵੇਂ ਹਜ਼ਾਰ ਲੱਗਿਆ ਤਾਂ ਆਪਾਂ ਵੇਚੀ ਨਹੀਂ ਤੀ, ਘਰ ਦੇ ਕਹਿੰਦੇ ਫਿਰ ਦੁੱਧੇ ਪਾ ਲਾਂਗੇ ਕਿ ਥੋੜਾ ਦੁੱਧ ਦਾ ਮੰਮੀਆਂ ਲਾਲਚ ਹੋ ਜਾਂਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਅੱਜ ਦੀ ਘੜੀ ਆਪਾਂ ਕਿੰਨੇ ਚ ਦੇ ਦਾਂਗੇ?
ਇਹ ਅੱਜ ਵੀਰੇ ਹਾਂ ਨਾ ਪੰਜਾਹ ਦੀ ਦੇ ਦੇਣੀ ਆਪਾਂ ਨੇ, ਸਾਫ ਸੁਥਰੀ ਗੱਲ ਆ ਯਾਰ, ਨਾ ਇੱਕ ਰੁਪਿਆ ਘਟਾਉਣਾ ਨਾ ਵਧਾਉਣਾ।
ਪੰਜਾਹ ਦੀ ਬਸ ਜੀ। ਮਾਨ ਤਾਂ ਉਹ ਛੋੜ ਇੱਕ ਛੋੜ ਜਿੰਨਾ,
ਉਹ ਮੌਕੇ ਤੇ ਜਿਹੇ ਜਿਹੇ ਬੰਦਾ ਪੰਜਾਹ ਤਰੂ, ਉਹ ਉਹਦੀ ਰੂਹ ਆ, ਉਹ ਕਿੰਨਾ ਮਾਣ ਕਰਾ ਲੂ। ਰੂਹ ਦੇਖ ਕੇ ਮਾਣ, ਰੂਹ ਦੇਖ ਕੇ ਮਾਣ ਕਰ ਦੇਣਾ ਬੰਦਾ।
ਠੀਕ ਹੈ, ਉਹ ਰੂਹ ਉਹ ਰੂਹ ਤੇ ਡਿਪੈਂਡ ਆ ਜੀ ਉਹ ਤਾਂ। ਠੀਕ ਹੈ ਜੀ, ਪੰਜਾਹ ਚ ਮਾਨ ਤਾਨ ਕਰਨਾ ਵਾ।
ਦੇਖੋ ਪੈਸਾ ਬੜਾ ਨਹੀਂ ਹੋਇਆ, ਰੂਹਾਂ ਬੜੀਆਂ ਹੁੰਦੀਆਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਤੇ ਇਹ ਸੀਗੀ ਆਪਣੇ ਕੋਲੇ ਤਿੰਨ ਨੰਬਰ ਤੇ ਗੱਭਣ ਚੈੱਕ ਪਾਸ ਪੰਜ ਮਹੀਨੇ ਦੀ ਨਾ,
ਇਹ ਚਾਲੀ ਚਾਰ ਛੱਬੀ ਸੈਕ ਤੋਂ ਗੱਭਣਾ, ਛੱਬੀ ਤੋਂ।
ਚਾਲੀ ਚਾਰ ਛੱਬੀ ਤੋਂ। ਠੀਕ ਹੈ ਜੀ। ਤੇ ਧਾਈ ਦੂਜੇ ਬੱਚੇ ਅੰਦਰ ਲਗਾ ਆਪਾਂ,
ਹਾਂ ਆਜੋ।
ਤੇ ਇੱਥੋਂ ਆਪਾਂ ਲਾਸਟ ਵਾਰ ਇੱਕ ਵਾਰੀ ਫੇਰ ਦਿਖਾ ਦਈਏ ਦੋਨੋਂ ਬੱਚਿਆਂ ਆਪਾਂ ਨੂੰ। ਤੇ ਇਹ ਹੁਣ ਦੋਨੇ ਬੱਚਿਆਂ ਆਪਾਂ ਦੇਣਾ ਹਨਾ ਬਾਈ, ਕੀ ਹਿਸਾਬ ਕਿਤਾਬ ਜੀ ਦੇ ਦਾਂਗੇ ਹੁਣ ਜਾਇਜ਼ ਆ?
ਹਾਂਜੀ ਵੀਰ ਜੀ, ਜੋੜਾ ਹੀ ਆਪਾਂ ਦੇ ਦਾਂਗੇ ਇੱਕ ਲੱਖ ਤੇ ਸੱਤਰ ਹਜ਼ਾਰ ਦਾ।
ਇੱਕ ਲੱਖ ਸੱਤਰ ਹਜ਼ਾਰ ਦਾ ਜੀ।
ਹਾਂਜੀ,
ਹੁਣ ਚਾਹੇ ਕੋਈ ਨੂੰ ਡਿਵਾਈਡ ਕਿਸੇ ਹਿਸਾਬ ਨਾਲ ਮਰਜ਼ੀ ਕਰ।
ਉਹਨੂੰ ਕਿਵੇਂ ਮਰਜ਼ੀ ਮੰਨ ਲਵੇ ਅਗਲਾ, ਜਣੀ ਆਪਾਂ ਕੋਸ਼ਿਸ਼ ਤਾਂ ਮੇਰੀ ਜੋੜਾ ਦੇਣ ਦੀ ਉਹ ਆ ਵੀ ਕੋਈ ਭਾਈ ਨਾ ਜੇ ਸਾਂਭ ਲੂਗਾ ਉਹਦੀ ਵੀ ਯਾਰ ਨਜ਼ਾਰਾ ਆਜੂ ਉਹਨੂੰ, ਚੱਲ ਮੇਰੇ ਵੀ ਇਕੱਠੇ ਪੈਸੇ ਕਿਤੇ ਹੀਲੇ ਲੱਗ ਜਾਣਗੇ, ਇਹ ਗੱਲ ਹੁੰਦੀ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਤੇ ਮਾਨ ਤਾਂ ਇਹ ਚੋਂ ਸਾਰਾ ਵਧੀਆ ਹੋ ਜਾਣਾ ਆਪਾਂ ਖੁੱਲ੍ਹ ਕੇ ਚ ਮਾਨ।
ਵੀਰੇ ਖੁੱਲ ਕੇ ਕਰਾਂਗੇ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਵੀ ਜਿਹੋ ਜਿਹਾ ਰੂਹ ਹੋਈ ਜੀ ਚਪੇੜ।
ਓਏ ਜੀ, ਬਿਲਕੁਲ ਬਿਲਕੁਲ, ਜਿੰਨਾ ਤੁਹਾਡੇ ਚ ਹਿੰਮਤ ਹੋਈ ਉਹਨਾਂ ਮਾਨ ਤਾਂ ਕਰਾ ਲਿਓ।
ਹਾਂ, ਕਿਉਂਕਿ ਮੇਰੀ ਰੂਹ ਨੂੰ ਵੀ ਮੈਨੂੰ ਛੋਟਾ ਖਾ, ਮੈਨੂੰ ਤਾਂ ਅਗਲੇ ਮੇਰੀ ਰੂਹ ਦੇਖ ਕੇ ਮੁੱਲ ਕਰਕੇ ਮੈਨੂੰ ਦਸ ਹਜ਼ਾਰ ਵੀ ਛੱਡ ਦਿੰਦੇ ਨੇ, ਕਹਿੰਦੇ ਬਾਈ ਜੀ ਤੁਸੀਂ ਆ ਗਿਆ ਚੱਕੋ ਬਾ ਤੁਹਾਡਾ ਮਾਣ ਆ।
ਬਿਲਕੁਲ ਜੀ, ਬਿਲਕੁਲ। ਇੱਕ ਸੱਤਰ ਦੋਨਾਂ ਦਾ, ਤੇ ਕੱਲੀ ਕੱਲੀ ਜੇ ਕੋਈ ਪੁੱਛੂ ਬਕਾਇਦਾ
ਕੱਲੀ ਕੱਲੀ ਦਾ ਫਿਰ ਉਹਦਾ ਉਹਦਾ ਦੇਖੋ ਦਸ ਕੁ ਹਜ਼ਾਰ ਦਾ ਆਪਸ 'ਚ ਫਰਕ ਪੈਂਦਾ ਇਹਨਾਂ ਦਾ।
ਇਹ ਫੋਨ ਤੇ ਆਪਾਂ ਡਿਵਾਈਡ ਕਰ ਲਾਂਗੇ ਮੌਕੇ ਤੇ।
ਹਾਂ, ਇਹ ਦਸ ਕੁ ਹਜ਼ਾਰ ਮਹਿੰਗੀ ਹੈ, ਸਸਤੀ ਆ, ਬਸ ਇੰਨਾ ਕੁ ਫਰਕ ਸਭ ਨੂੰ ਸਭ ਦਿਖਦਾ ਹੀ ਆ।
ਇਹ ਸਸਤੀ ਆ, ਉਹ ਸਾਰਾ ਵੰਡ ਲੈਣਗੇ, ਦਿਸ ਦਿਸਦਾ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਗੀ।
ਹਾਂ,
ਤੇ ਲਾਸਟ ਤੇ ਆਪਾਂ ਦੋ ਬੱਚਿਆਂ ਹਾਲ ਦਿਖਾਵਾਂਗੇ ਜੀ। ਇਹ ਬੱਚਿਆਂ ਬਾਰੇ ਦੋ ਜਾਣਕਾਰੀ ਜੀ।
ਇਹ ਬੱਚੀਆਂ ਤਕਰੀਬਨ ਦੋ ਦੰਦ ਜਾਂ ਖੀਰੀਆਂ ਹੀ ਹੋਣਗੀਆਂ ਹਲੇ।
ਠੀਕ ਹੈ ਜੀ। ਤੇ ਹਾਈਟ,
ਇਹ ਵੀਰੇ ਹੈਗੀਆਂ ਨੇ ਉਹਦੀਆਂ ਸਰਕਾਰੀ ਸੀਮਨ ਦੀਆਂ ਨੇ।
ਅੱਛਾ ਜੀ,
ਇਹਦੀ ਮਾਂ ਕੋਲ ਪਲੂਣ ਕੋਲ ਮੇਰੇ ਪਿੰਡੇ ਗਈ ਵੀ ਆ, ਭਲਿਆਟ ਵੇਚਤੀ ਤੀ।
ਹਾਂਜੀ
ਇਹਦੀ ਮਾਂ ਦਾ ਆਰਡਰ ਬੜਾ ਫਿੱਟ ਤਾ।
ਹਾਂਜੀ,
ਇਹਦੀ ਮਾਂ ਕੋਲ ਆਪਣੇ ਕੋਲ ਚੌਵੀ ਕਿਲੋ ਦਾ ਪਹਿਲੇ ਸੂਏ ਦਾ, ਆਪਾਂ ਐਵੇਂ ਤੀਹ ਚਾਲੀ ਕਿਸੇ ਦੀਆਂ ਗੱਲਾਂ ਦਾ ਫਾਇਦਾ ਨਹੀਂ ਕੋਈ।
ਠੀਕ ਹੈ ਜੀ, ਹਾਂਜੀ ਹਾਂਜੀ,
ਇਹ ਵੀ ਯਕੀਨ ਬਸ ਬਾਈ ਤੇਈ ਕੇ ਪਾਊਗੀ ਬਲੂਨ।
ਠੀਕ ਹੈ ਜੀ।
ਹਾਂ, ਬਾਈ ਤੇਈ ਤੋਂ ਤਾਂ ਪਾਰ ਜਾਊ।
ਇਹ ਕਿੰਨੇ ਟਾਈਮ ਦੀ ਗੱਭਣ ਹੁਣ ਇਹ?
ਇਹ ਹੋ ਗਈ ਪੰਜ ਸਾਢੇ ਕੁ ਤਿੰਨ ਮਹੀਨੇ ਦੀ ਚੈੱਕ ਪਾ।
ਸਾਢੇ ਤਿੰਨ ਦੀ। ਕਿਹੜੇ ਸੀਮਨ ਤੋਂ?
ਹਾਂ, ਪਾਈਪਰ ਤੋਂ, ਏ ਬੀ ਐਸ ਦੇ ਪਾਈਪਰ ਨਾ ਪਲੇ।
ਏ ਬੀ ਐਸ ਦਾ ਪਾਈਪਰ ਤੋਂ। ਸੈਕਸਡ ਜਾਂ ਪਲੇਨ ਆ? ਪਲੇਨ, ਜਿਹੜੀ ਜਾਇਜ਼ ਗੱਲ ਨਾ।
ਹਾਂ, ਝੂਠ ਨਹੀਂ ਬੋਲਣਾ।
ਲੈ ਬੱਚੀ ਦੇ ਫੇਸ ਕੁਆਲਿਟੀ ਤੁਹਾਨੂੰ ਦਿਖਾ ਦੀ, ਹਾਈਟ ਬੱਚੀ ਦੀ ਬਹੁਤ ਜ਼ਿਆਦਾ ਬਾਕਮਾਲ ਆ ਗਈ, ਵੱਡੀਆਂ ਬੜਾ ਜਿੰਨਾ ਕੱਦ ਕਾਠ ਕਰਨ ਵਾਲੀ ਕਰੀ ਬੈਠੇਗੀ।
ਹਲੇ ਮਤਲਬ ਦੁੱਗੀ ਮਸਾਂ ਹੀ ਹੋਈ ਹੋਣੀ ਆ, ਖੀਰੀਓ ਹੋਣੀ ਇਹ ਤਾਂ।
ਬਾਕੀ ਬਾਈ ਦੀ ਸਾਹ ਤੁਹਾਨੂੰ ਦੱਸਦੀ ਬੱਚਿਆਂ ਦਾ ਯਾਰ ਵਜਨ ਆ ਨਾ।
ਇਹ ਵੀ ਖੀਰੀਓ ਆ ਹਲੇ। ਆਹ ਦੇਖੋ ਇਹਦੀ ਚਮਕ ਦੇਖੋ, ਨਾਗ ਵਰਗੀ ਆ।
ਬਿਲਕੁਲ ਬਿਲਕੁਲ ਜੀ। ਹਾਲਾਂਕਿ ਬਾਈ ਨੇ ਕੋਈ ਸ਼ੈਂਪੂ ਕੋਈ ਈਜੀ ਕੁਛ ਨਹੀਂ ਲਾਇਆ, ਜਿੱਦਾਂ ਹੈਗੀ ਆ ਅਸਲ ਦਿਖਾਇਆ ਤੁਹਾਨੂੰ ਨਾ।
ਨਾ ਯਾਰ ਪਤਾ ਕੀ ਗੱਲ ਆ, ਸ਼ੈਂਪੂਆਂ ਸ਼ੈਂਪੂਆਂ ਨਾਲ ਇੱਕ ਦੋ ਦਿਨ ਦੀ ਹੁੰਦੀ ਆ ਗੱਲ।
ਇੱਕ ਬਾਈ ਤੁਹਾਡੀ ਹੋਰ ਗੱਲ ਮੈਨੂੰ ਯਾਦ ਆਉਂਦੀ ਆ, ਜਦੋਂ ਆਪਾਂ ਪਹਿਲੀ ਵਾਰ ਵੀਡੀਓ ਪਾਈ ਆ ਤੁਹਾਡੇ ਕੋਲ, ਮੈਂ ਲਗਭਗ ਨੌ ਵਜੇ ਤੁਹਾਡੇ ਕੋਲ ਆਇਆ ਪਹਿਲੀ ਵਾਰ ਵੀਡੀਓ ਤੇ।
ਹਾਂ ਜੀ ਹਾਂ
ਮੈਂ ਤੁਹਾਨੂੰ ਕਿਹਾ ਵੀ ਤੜਕੇ ਵੀ ਹੁਣ ਤਾਂ ਗਾਵਾਂ ਖਾਲੀ ਹੋਊਗਾ ਪੰਗਾ, ਵੀ ਹੁਣ ਕੀ ਸੋਹਣ ਲੱਗਣੇ ਆ।
ਹਾਂ
ਤੁਸੀਂ ਕਹੇ ਆਪਾਂ ਬਾਲਟੀ ਦਾ ਚੋ ਕੇ ਦੇਣਾ, ਆਪਾਂ ਕਿਹੜਾ ਕਹਿ ਕੇ ਦੇਣਾ।
ਯਾਰ, ਆਪਾਂ ਨਾ ਦਾ ਝੂਠ ਬੋਲਣਾ ਹੈ।
ਹਾਂ
ਅਗਲਾ ਆਵੇ ਜੇ ਗਾਂ 'ਚ ਕੋਈ ਦੁੱਧ ਤੇ ਕਹਿ ਕੇ ਦਵਾਂਗੇ, ਚੁਆ ਕੇ ਵੇਚਾਂਗੇ, ਅਗਲੇ ਤੋਂ ਖਰੇ ਰੁਪਈਏ ਲੈਣੇ ਨੇ।
ਬੱਚੋ ਆ ਕੇ। ਤੇ ਆਹ ਬੈੜਾਂ ਦਾ ਕਿੰਨਾ ਮੁੱਲ ਹੈ?
ਇਹ ਜੋੜਾ ਹੀ ਦੇ ਦਾਂਗੇ ਆਪਾਂ, ਲੱਖ ਕਰਾ ਲਓ, ਨੱਬੇ ਦਾ ਦੇ ਦਾਂਗੇ ਬਸ।
ਪੰਤਾਲੀ ਪੰਤਾਲੀ ਚ। ਇੱਕ ਮਾੜਾ ਮੂਹਰੇ ਥਾਂ ਦਿਖਾ ਦੀ ਆਪਾਂ ਮਾੜਾ ਜੀ।
ਕੀ ਫਾਇਦਾ ਹੋਈ ਆਪਾਂ ਬਾਹਲੇ ਮੁੱਲ ਕਰੀ ਜਾਈਏ, ਦੇਣੇ ਵਾਲੀ ਗੱਲ ਕਰੀਦੀ ਹੁੰਦੀ ਆ।
ਹੂੰ, ਬਿਲਕੁਲ ਬਿਲਕੁਲ ਜੀ।
ਜਿੰਨੇ ਕੁ ਦਾ ਸੌਦਾ ਹੁੰਦਾ ਨਾ, ਉਨੀ ਕੁ ਗੱਲ ਕਰੀਦੀ ਆ।
ਇਹ ਦੋਨੇ ਤਿੰਨ ਤਿੰਨ ਸਾਢੇ ਤਿੰਨ ਮਹੀਨੇ ਗੱਭਣ,
ਇੱਕੋ ਤਕਰੀਬਨ ਨਾ ਬਾਰਾਂ ਕੁ ਦਿਨ ਦਾ ਫਰਕ ਆਪਸ 'ਚ।
ਇਹ ਵੀ ਪਾਈਪਰ ਲੱਗਿਆ ਵਾ?
ਦੋਨੇ ਸੇਮ ਠੀਕ ਹੈ, ਪਲੇਨ ਪਾਈਪਰ।
ਪਲੇਨ ਪਲੇਨ ਠੀਕ ਆ। ਇਸ ਨੂੰ ਨੱਬੇ ਹਜ਼ਾਰ ਚ ਥੋੜਾ ਬਹੁਤ ਫਿਰ ਹੋਰ ਬਾਈ ਰੂਹ ਦੇ
ਕਰ ਦਾਂਗੇ ਕਰ ਦਾਂਗੇ। ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਜ਼ਰੂਰ ਕਹਿਣਾ ਵੀ ਪਿੰਡਾਂ 'ਚ ਹੁਣ ਜਦ ਨਾ ਉੱਥੇ ਆਪਣੇ ਭਾਈਚਾਰੇ ਨੂੰ ਲੋੜ ਪਊਗੀ ਹੜ੍ਹਾਂ ਦੀ, ਉੱਥੇ ਯਾਰ ਜ਼ਰੂਰ ਜਿੰਨਾ ਵੀ ਉਹ ਕਰਿਓ।
ਹਾਂਜੀ ਹਾਂਜੀ, ਹਾਂ, ਉਹ ਥੋੜੇ ਚ ਥੋੜਾ ਬਹੁਤ
ਥੋੜਾ ਥੋੜਾ ਬਹੁਤ ਜਿੰਨੀ ਜਿਹਦੀ ਸਰਦਾ ਯਾਰ ਜ਼ਰੂਰ। ਪਤਾ ਕੀ ਆ, ਇੱਕ ਇੱਕ ਰੁਪਈਏ ਨਾਲੇ ਕਰੋੜ ਹੁੰਦਾ।
ਬਿਲਕੁਲ ਬਿਲਕੁਲ।
ਹੁਣ ਜੇ ਆਪਣੇ ਮੰਨ ਲਓ ਚਾਰ ਕਰੋੜ ਦੀ ਆਪਣੇ ਆਬਾਦੀ ਹੈਗੀ ਆ, ਤਿੰਨ ਦੀ ਲਾ ਲਓ।
ਹਾਂਜੀ।
ਜੇ ਯਾਰ ਇੱਕ ਬੰਦਾ ਸੌ ਸੌ ਵੀ ਦੇਣ ਲੱਗਿਆ, ਦੇਖੋ ਕਿੱਥੇ ਗੱਲ ਚਲੀ ਆ, ਯਾਰ ਪੰਜਾਬ ਦਾ ਪਤਾ ਵਿਚਾਰੇ ਦਾ ਕੀ ਕੰਮ ਆ, ਪੰਜਾਬ ਵਿਚਾਰਾ ਆਪੇ ਤਾਂ ਡੁੱਬ ਜਾਂਦਾ, ਆਪੇ ਪੰਜਾਬੀ ਉਹ ਚੱਕ ਲੈਂਦੇ ਨੇ।
ਕਿੱਥੇ ਜਾਣੀ ਇਹ ਗੱਲ ਨਾ ਜੀ। ਆਪ ਹੀ ਖੜਾ ਹੋ ਜਾਂਦਾ, ਬਿਲਕੁਲ ਜੀ।
ਹਨਾ, ਇਹ ਤਾਂ ਉਹ ਕੌਮ ਆ ਯਾਰ ਪੰਜਾਬੀਆਂ ਸਾਡੀ ਜਿਹੜੀ ਲੋਕਾਂ ਨੂੰ ਜਾ ਕੇ ਬਚਾ ਲੈਂਦੀ ਆ, ਤਾਂ ਫੇਰ ਆਪਣਾ ਪੰਜਾਬ ਚਲੋ ਮਦਦ ਬਹੁਤ ਕਰੀ ਆ ਲੋਕਾਂ ਨੇ, ਧੰਨਵਾਦ ਸਾਰਿਆਂ ਦਾ ਹੀ, ਗਾਇਕਾਂ ਦਾ।
ਇਹ ਤਾਂ ਆਪਦੀ ਆਪਣੀ, ਇਹ ਤਾਂ
ਉਹ ਵਿੱਚੇ ਵਿਚਾਰਾ ਦੇਖੋ ਲੋਕ ਉਹਨੂੰ ਪੁੱਠਾ ਸਿੱਧਾ ਬੋਲਦੇ ਨੇ ਹਨਾ। ਇੱਕ ਦਿਨ ਮੈਂ ਉਹਦੀ ਯਾਰ ਬੜੀ ਕਦਰ ਕਰੀ ਵਿਚਾਰੇ ਦੀ।
ਕਿਹੜੇ ਦੀ ਜੀ?
ਉਹ ਯਾਰ ਮੈਡ ਸੰਧੂ ਦੀ।
ਅੱਛਾ
ਹੈ, ਲੋਕ ਉਹਨੂੰ ਯਾਰ ਕਿੰਨਾ ਪੁੱਠਾ ਸਿੱਧਾ, ਚਲੋ ਦੇਖੋ ਜੋ ਪਰਮਾਤਮਾ ਨੇ ਉਹਨੂੰ ਦੇਤਾ ਦੇਤਾ ਹਨਾ।
ਹਾਂਜੀ।
ਉਹ ਕਹਿੰਦਾ ਮੇਰਾ ਸਲੂਨ ਆ, ਮੈਂ ਛੇ ਮਹੀਨੇ ਦੀ ਕਮਾਈ ਦਊਂਗਾ ਇੱਥੇ।
ਹਾਂਜੀ।
ਦੇਖੋ ਹਨਾ ਬੰਦੇ ਨੇ ਯਾਰ, ਸੇਵਾ ਦੀ ਭਾਵਨਾ ਤਾਂ ਰੱਖੀ ਨਾ ਹਾਂ, ਲੋਕ ਦੇਖੋ ਕੁਦਰਤੀ ਚੀਜ਼ ਆ, ਉਹ ਕਿਸੇ ਨਾਲ ਵੀ ਹੋ ਸਕਦਾ।
ਦਿਲ ਤਾਂ ਕੱਢਿਆ ਘੱਟੋ ਘੱਟ। ਚਲੋ ਜਿਵੇਂ ਮਰਜ਼ੀ। ਹਾਂਜੀ।
ਮਜ਼ਾਕ ਦਾ ਪਾਤਰ ਨਾ ਬਣਾਓ ਆਪਾਂ। ਦੇਖੋ ਕਈ ਵਾਰ ਐ ਹੋ ਜਾਂਦਾ, ਆਪਾਂ ਕਹਿ ਲੈ ਚੰਗੇ ਲੱਗਦੇ ਕਿਸੇ ਦੀ ਧੀ ਭੈਣ ਹਨਾ ਇੱਧਰ ਉੱਧਰ ਵਿਚਾਰੀ ਭੜਕ ਜਾਂਦੀ ਆ, ਉਹ ਲੋਕ ਉਹਦੀਆਂ ਗੱਲਾਂ ਬਣਾਉਣ ਲੱਗ ਜਾਂਦੇ ਨੇ।
ਬਿਲਕੁਲ।
ਯਾਰ ਉਹ 'ਚ ਮਾਂ ਬਾਪ ਦਾ ਕੀ ਕਸੂਰ ਆ?
ਹਾਂ, ਉਹ
ਮਾਂ ਬਾਪ ਦਾ ਕੰਮ ਆ ਯਾਰ ਪਾਲਣਾ ਪੜਾਉਣਾ, ਉਹ ਵਿਚਾਰੇ ਪੜ੍ਹਨ ਲਈ ਭੇਜਦੇ ਨੇ।
ਬਿਲਕੁਲ।
ਉਹ ਕਿਹੜਾ ਕੁੜੀ ਨੂੰ ਕਹਿ ਕੇ ਭੇਜਦੇ ਨੇ ਵੀ ਤੂੰ ਆਹ ਕੰਮ ਕਰੀ?
ਹੂੰ, ਸਹੀ ਆ।
ਉਹਨਾਂ ਨੇ ਕਿਹੜਾ ਵਿਚਾਰਿਆਂ ਨੇ ਮੈਡ ਸੰਧੂ ਉਹਦੇ ਮਾਂ ਬਾਪ ਨੇ ਯਾਰ ਦੂਏ ਲੋਟ ਜੰਮਿਆ ਤਾਂ।
ਹਾਂ, ਉਹ ਤਾਂ
ਉਹਨਾਂ ਨੂੰ ਕੀ ਪਤਾ ਦਾ ਵਿਚਾਰਿਆਂ ਨੂੰ ਵੀ ਕੀ ਕੁਦਰਤ ਨੇ ਕਰ ਇਹ ਕਿਸੇ ਦਾ ਮਜ਼ਾਕ ਨਾ, ਮੇਰਾ ਵੀਰ ਹੱਥ ਬੰਨ ਕੇ ਬੇਨਤੀ ਆ, ਕਿਸੇ ਦੀ ਗਰੀਬੀ ਦਾ ਮਜ਼ਾਕ ਨਾ ਉਡਾਓ, ਕਿਸੇ ਦੇ ਸਰੀਰਕ ਅਪੰਗਤਾ ਦਾ ਮਜ਼ਾਕ ਨਾ ਉਡਾਓ।
ਕਿਸੇ। ਪਰਮਾਤਮਾ ਦੀ ਖੇਡ ਹੈ। ਹਾਂਜੀ,
ਪਰਮਾਤਮਾ ਦੇਖਦਾ, ਕਈ ਵਾਰ ਐਸਾ ਧਰਤੀ ਨਾਲ ਮਾਰ ਦੇਣਾ ਫਿਰ ਚੱਕ ਕੇ, ਫਿਰ ਨਾ ਬਾਬਾ ਵੀ ਨਹੀਂ ਕਹਿਣ, ਬਾਬਾ ਵੀ ਨਹੀਂ ਕਹਿਣ ਦਿੰਦਾ ਅਗਲਾ।
ਚੱਲਣਾ ਔਖਾ ਹੋ ਜਾਂਦਾ, ਸਹੀ ਗੱਲ ਆ ਜੀ।
ਉਹਦਾ ਡੰਗਿਆ ਵਾ ਨਹੀਂ ਲੋਟ ਆਉਂਦਾ ਰੱਬ ਦਾ।
ਸਹੀ ਗੱਲ।
ਉਹ ਬੰਦਾ ਡੰਗਿਆ ਬੰਦਾ ਲੋਟ ਆ ਜਾਂਦਾ ਹੈ।
ਹਾਂਜੀ।
ਹਾਂ, ਚਲੋ ਮੇਰੀਆਂ ਬੇਨਤੀਆਂ ਕਬੂਲ ਕਰਿਓ ਸਾਰੀਆਂ ਹਨਾ, ਜਿੰਨੇ ਜੋਗੇ ਹੋਗੇ ਜਰੂਰ ਸੇਵਾ ਕਰਿਓ ਤੇ ਕੋਸ਼ਿਸ਼ ਕਰਿਓ ਆਪ ਜਾ ਕੇ ਵੀ ਇੱਕ ਅੱਧਾ ਦਿਨ ਜਿਵੇਂ ਵੀ ਹੋਊ ਟਰੈਕਟਰ ਲਿਜਾ ਕੇ ਜਰੂਰ, ਜਿੰਨੀ ਹੁੰਦੀ ਉਨੀ ਕਰਨੀ ਆਪਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।